ਦੇਖੋ, ਭਗਵੰਤ ਮਾਨ ਸਰਕਾਰ ਡਰੀ ਹੋਈ ਆ। ਡਰੀ ਹੋਈ ਸਰਕਾਰ ਹੀ ਕਿਸਾਨਾਂ ਮਜ਼ਦੂਰਾਂ ਦੇ ਲੀਡਰਾਂ ਨੂੰ ਗ੍ਰਿਫਤਾਰ ਕਰਦੀ ਆ। ਅਸੀਂ ਪੀਸਫੁਲੀ ਸਵਾਲ ਕਰਨ ਜਾਣੇ ਸੀ। ਸਵਾਲ ਸਾਡੇ ਕਿਹੜੇ ਸੀਗੇ? ਤੁਸੀਂ ਕਹਿੰਦੇ ਹੋ ਪੰਜਾਬ ਨੂੰ ਨਸ਼ਾ ਮੁਕਤ ਕਰਾਂਗੇ, ਬੇਰੁਜ਼ਗਾਰੀ ਮੁਕਤ ਕਰਾਂਗੇ, ਖੇਤੀ ਦਾ ਸੰਕਟ ਹੱਲ ਕਰਾਂਗੇ। ਇਹਦੋਂ ਗਾਂਹ ਤੁਸੀਂ ਕਹਿੰਦੇ ਹੋ ਭ੍ਰਸ਼ਟਾਚਾਰ ਮੁਕਤ ਹੋ ਜਾਊਗਾ, ਤੁਸੀਂ ਕਹਿੰਦੇ ਹੋ ਧਰਨਾ ਮੁਕਤ ਪੰਜਾਬ ਹੋ ਜਾਊਗਾ, ਜਾਂ ਸ਼ੰਭੂ ਖਨੌਰੀ ਤੇ ਤੁਸੀਂ ਕੇਂਦਰ ਨਾਲ ਰਲ ਕੇ ਜਿਹੜਾ ਕਿਸਾਨਾਂ ਮਜ਼ਦੂਰਾਂ ਤੇ ਜ਼ੁਲਮ ਢਾਏ, ਜ਼ਬਰ ਕੀਤਾ ਸਾਡੇ ਤੇ, ਉਹਦਾ ਨੁਕਸਾਨ ਦੀ ਭਰਪਾਈ, ਜਿਹੜੇ ਅਫਸਰ ਦੋਸ਼ੀ ਉਹਨਾਂ ਨੂੰ ਸਜ਼ਾ ਦੀ ਗੱਲ ਸੀ। ਔਰ ਅੱਜ ਤੁਹਾਡੀ ਮੁੱਖ ਮੰਤਰੀ ਸਾਹਿਬ ਸਰਕਾਰ ਦੇ ਮਗਰ ਤਖੱਲਸ ਲੱਗਦਾ ਵੀ ਟਰਾਲੀ ਚੋਰਾਂ ਦੀ ਸਰਕਾਰ, ਔਰ ਤੁਹਾਡੇ ਗੁਰਲਾਲ ਸਿੰਘ ਘਨੌਰ, ਪੰਕਜ ਪੱਪੂ ਜਿਹੜੇ ਆਮ ਆਦਮੀ ਦੇ ਵੱਡੇ ਲੀਡਰ ਨੇ, ਉਹਨਾਂ ਦੇ ਘਰਾਂ ਚੋਂ ਟਰੈਕਟਰ ਟਰਾਲੀਆਂ ਬਰਾਮਦ ਹੁੰਦੀਆਂ ਨੇ। ਇਹ ਸਵਾਲ ਸੀਗੇ। ਤਾਂ ਡਰੀ ਹੋਈ ਸਰਕਾਰ ਨੇ ਐਡਵਾਂਸ ਗ੍ਰਿਫਤਾਰੀਆਂ ਕੀਤੀਆਂ ਔਰ ਮਜੀਠੇ ਜਾਣ ਵਾਲੇ ਰਾਹ ਜਿਹੜੇ ਫਾਟਕ ਸੀਗੇ, ਉਹ ਫਾਟਕ ਜਿਹੜੇ ਸੀ ਉਹਨਾਂ ਦੇ ਰਾਹ ਪੁੱਟੇ ਗਏ। ਇਹਦੇ ਬਾਵਜੂਦ ਹਜ਼ਾਰਾਂ ਹਜ਼ਾਰ ਕਿਸਾਨ ਪੂਰੇ ਪੰਜਾਬ 'ਚ ਮਜੀਠੇ 'ਚ ਬਾਹਰ ਨਿਕਲ ਕੇ ਉਹਨਾਂ ਨੇ ਵਿਰੋਧ ਕੀਤਾ। ਬੇਸ਼ੱਕ ਮੇਨ ਸਟ੍ਰੀਮ ਮੀਡੀਆ ਨੂੰ ਸਾਡੇ ਨੇੜੇ ਨਹੀਂ ਆਉਣ ਦਿੱਤਾ, ਪਰ ਅਸੀਂ ਸੋਸ਼ਲ ਮੀਡੀਆ ਰਾਹੀਂ ਜਾਂ ਜਿਹੜੇ ਮੀਡੀਆ ਨੇ ਆਪਣੇ ਜੋਖਮ 'ਚ ਪਾ ਕੇ ਜਾਨ ਜਿਹੜੀ ਆ ਉਹ ਜਿਹੜਾ ਵਾ ਉਹ ਖਬਰਾਂ ਸਾਡੀਆਂ ਲੋਕਾਂ ਤੱਕ ਪਹੁੰਚਾਈਆਂ। ਅਸੀਂ ਆਪਣਾ ਪ੍ਰੋਗਰਾਮ ਪੀਸਫੁਲੀ ਕਰਨ ਦੇ ਵਿੱਚ ਕਾਮਯਾਬ ਰਹੇ। ਅਸੀਂ ਮੁੱਖ ਮੰਤਰੀ ਨੂੰ ਤੁਹਾਡੇ ਮਾਧਿਅਮ ਨਾਲ ਸਲਾਹ ਦਿੰਦੇ ਆ ਵੀ ਮੁੱਖ ਮੰਤਰੀ ਸਾਹਿਬ, ਮੀਡੀਆ ਤੁਹਾਡਾ, ਥਾਂ ਵੀ ਤੁਹਾਡਾ, ਤੁਸੀਂ ਬਹਿ ਕੇ ਸਵਾਲ ਜਵਾਬ ਕਰ ਲਓ ਸਾਡੇ ਨਾਲ, ਪਤਾ ਲੱਗ ਜਾਊਗਾ ਵੀ ਕਿਹੜਾ ਸੱਚਾ ਤੇ ਕਿਹੜਾ ਝੂਠਾ ਹੈਗਾ। ਸਾਨੂੰ ਪਤਾ ਤੁਸੀਂ ਸਵਾਲਾਂ ਦੇ ਜਵਾਬ ਨਹੀਂ ਦੇ ਸਕਦੇ, ਨਾ ਤੁਹਾਡੇ ਕੋਲੇ ਹੈਗੇ ਆ। ਅਸੀਂ ਇਹ ਕਹਿਣਾ ਚਾਹਾਂਗੇ, ਮੁੱਖ ਮੰਤਰੀ ਸੂਬਿਆਂ ਦੇ ਅਧਿਕਾਰ ਕੇਂਦਰ ਖੋਹ ਰਿਹਾ। ਬਿਜਲੀ ਦਾ ਵਿਸ਼ਾ ਸੂਬਿਆਂ ਦਾ, ਪਾਣੀ ਦਾ ਮਸਲਾ ਸੂਬਿਆਂ ਦਾ, ਖੇਤੀਬਾੜੀ ਦਾ ਮਸਲਾ ਸੂਬਿਆਂ ਦਾ, ਬੀਜ ਦੀ ਖੋਜ ਅਤੇ ਬੀਜ ਦਾ ਖੇਤਰ ਸੂਬਿਆਂ ਦਾ ਵਿਸ਼ਾ। ਵਿਰੋਧੀ ਧਿਰ ਹੋਵੇ, ਤੁਸੀਂ ਹੋਵੇ, ਤੁਸੀਂ ਦਿੱਲੀ ਅਗਾੜੀ ਗੋਡੇ ਟੇਕੇ ਨੇ, ਤੁਸੀਂ ਕੂੰਦੇ ਨਹੀਂ ਹੈਗੇ, ਉਹਨਾਂ ਨਾਲ ਰਲ ਕੇ ਚੱਲ ਰਹੇ ਹਾਂ। ਜਿੱਧਰ ਮੁੱਖ ਮੰਤਰੀ ਪੰਜਾਬ ਤੁਰਿਆ ਜਾਂਦਾ, ਕੇਜਰੀਵਾਲ ਸਾਹਿਬ ਤੁਰੇ ਜਾਂਦੇ, ਸਿਸੋਦੀਆ, ਇਹ ਆਮ ਆਦਮੀ ਪਾਰਟੀ ਨੂੰ ਮੜੀਆਂ ਵਾਲੇ ਪਾਸੇ ਲੈ ਕੇ ਜਾਊਗਾ। ਬਦਲਿਓ ਨਾ ਰਾਹ। ਤੇ ਪੰਜਾਬ ਦੇ ਲੋਕ ਨੇ ਜਿੰਨੇ ਜਿੰਨੇ ਪੰਜਾਬ ਤੇ ਜ਼ਬਰ ਕੀਤਾ, ਜਿੰਨਾ ਜਿੰਨਾ ਜ਼ਬਰ ਢਾਇਆ, ਪੰਜਾਬੀ ਜ਼ਬਰ ਨੂੰ ਕਦੀ ਨਹੀਂ ਬਰਦਾਸ਼ਤ ਕਰਦੇ। ਆਉਣ ਵਾਲੇ ਸਮੇਂ 'ਚ ਤੁਹਾਡੀਆਂ ਗੱਲਾਂ ਦਾ ਜਵਾਬ ਮਿਲੂਗਾ। ਅਸੀਂ ਜਿਹੜਾ ਇੱਥੇ ਦੋਵਾਂ ਐਸਐਸਪੀਆਂ ਦੇ ਸੰਗਰੂਰ ਤੇ ਇਹਦੋਂ ਗਾਂਹ ਅੰਮ੍ਰਿਤਸਰ ਜਿਹੜਾ ਦਿਹਾਤੀ ਦੇ ਧਰਨਾ ਸੀਗਾ ਕਿਸਾਨਾਂ ਦੀ ਰਿਹਾਈ ਤੋਂ ਬਾਅਦ, ਉਹ ਪੋਸਟਪੋਨ ਕੀਤਾ। ਹੁਣ ਮਾਰਚ ਕਰਕੇ ਮਾਰਚ ਕਰਕੇ ਘਰਾਂ ਨੂੰ ਜਾਵਾਂਗੇ। ਆਉਣ ਵਾਲੇ ਦਿਨਾਂ ਵਿੱਚ ਜਿਵੇਂ ਇੱਕੀ ਤੇ ਬਾਈ ਨੂੰ ਸਮਾਰਟ ਮੀਟਰ ਉਤਾਰ ਕੇ ਜਿਹੜੇ ਉਹ ਜਮ੍ਹਾਂ ਕਰਾਉਣੇ ਆ ਨੇੜੇ ਦੇ ਬਿਜਲੀ ਘਰਾਂ ਦੇ ਸਾਹਮਣੇ, ਔਰ ਇਹ ਤੋਂ ਗਾਂਹ ਪੰਜ ਫਰਵਰੀ ਨੂੰ ਜਿਹੜਾ ਵਾ ਜਿੰਨੇ ਮੰਤਰੀ ਤੇ ਐਮਐਲਏ ਆ ਉਹਨਾਂ ਦੇ ਘਰਾਂ ਅਗਾੜੀ ਇੱਕ ਦਿਨ ਦਾ ਧਰਨਾ ਲੱਗਣਾ ਵਾ, ਵੱਡੀਆਂ ਮੰਗਾਂ ਨੂੰ ਲੈ ਕੇ, ਬਿਜਲੀ ਸੋਧ ਬਿੱਲ ਤੇ ਹੋਰਨਾਂ ਮੰਗਾਂ ਲੈ ਕੇ, ਉਹਦੀ ਤਿਆਰੀ ਕਰਨ ਦੇ ਵਿੱਚ ਜੁਟਾਂਗੇ।
ਕਿੱਥੇ ਤੋਂ ਲੈ ਕੇ ਕਿੱਥੇ ਤੱਕ ਧਰਨਾ ਤੁਹਾਡਾ ਕੀਤਾ ਕੀਤਾ ਜਾ ਰਿਹਾ?
ਆ ਮਾਰਚ ਮਾਰਚ ਅਸੀਂ ਇੱਥੋਂ ਸ਼ੁਰੂ ਹੋ ਕੇ ਡੀਸੀ ਦਫ਼ਤਰ ਤੋਂ ਕਿਚਲੂ ਚੌਂਕ ਤੋਂ ਘੁੰਮ ਕੇ ਇੱਥੇ ਆਵਾਂਗੇ, ਇੱਥੋਂ ਰੂਟ ਬਣਾ ਕੇ ਮੁੜ ਕੇ ਵੇਰਕਾ ਬਾਈਪਾਸ ਤਾਂ ਨਹੀਂ ਹੁੰਦੇ ਤੇ ਕੱਥੂ ਨੰਗਲ ਜਾਵਾਂਗੇ, ਗਾਂਹ ਮਜੀਠੇ ਨੂੰ ਨਿਕਲ ਕੇ ਸਾਰੇ ਘਰਾਂ ਨੂੰ ਵਾਪਸ ਹੋ ਜਾਵਾਂਗੇ।
ਪੰਧੇਰ ਸਾਹਿਬ, ਕਿੰਨੇ ਬੰਦਿਆਂ ਨੂੰ ਡਿਟੇਨ ਕੀਤਾ ਗਿਆ ਤੇ ਕਦੋਂ ਤੁਹਾਨੂੰ ਡਿਟੇਨ ਕੀਤਾ?
ਆ ਸਾਨੂੰ ਜਿਹੜਾ ਅੰਮ੍ਰਿਤਸਰ ਦੇ ਵਿੱਚੋਂ ਸਾਡੇ ਤੇਰਾਂ ਬੰਦੇ ਉਂਝ ਗ੍ਰਿਫਤਾਰ ਹੋਏ ਸੀ, ਤਿੰਨ ਅਸੀਂ ਸੀਗੇ, ਔਰ ਇਹ ਤੋਂ ਬਾਅਦ ਤੇਈ ਬੰਦੇ ਸੰਗਰੂਰ ਚੋਂ ਗ੍ਰਿਫਤਾਰ ਸੀ ਜਿਹਨਾਂ ਨੂੰ ਛੱਡਿਆ ਗਿਆ ਹੈ।